ਜੀ, ਜਦੋਂ ਦੇ ਆਪਾਂ ਗੱਲ
ਬਿਨਾਂ ਜ਼ਹਿਰ ਵਾਲਾ ਸੱਪ।
ਸੱਪ ایہناں دی
ਇਹ ਰਿਸਰਚ ਮਾਰੋ ਜੀ, ਇਹ ਰੈਟ ਸਨੇਕ ਦਾ ਨਾਮ ਭਰੋ, ਇਹ ਬਿਨਾਂ ਜ਼ਹਿਰ ਵਾਲਾ।
ਕੀ ਨਾਮ ਆ?
Rat snake.
Rat snake ਸੱਪ ਦਾ ਨਾਮ ਜੀ।
ਅੰਗਰੇਜ਼ੀ ਚ। ਹਿੰਦੀ ਦੇ ਵਿੱਚ ਇਹਨੂੰ ਕਹਿੰਦੇ ਧਾਮਨ।
ਅੱਛਾ।
ਜਿੱਦਾਂ ਕਿ ਕੈਮਰਾਮੈਨ ਸਾਹਿਬ ਨੂੰ ਭਾਜੜਾਂ ਪੈ ਗਈਆਂ ਤੇ ਕੈਮਰਾਮੈਨ ਸਾਹਿਬ, ਮੈਨੂੰ ਹੁਣ ਇੱਕ ਗੱਲ ਦੱਸੋ।
ਹਾਂ ਜੀ, ਹਾਂ ਜੀ।
ਕੈਮਰਾਮੈਨ ਸਾਹਿਬ ਵੱਲ ਮਾਰਿਓ ਵੀਡੀਓ। ਇਹ ਸੱਪ ਦੀ ਕੋਈ ਬਾਈਟ ਨਹੀਂ, ਕੁਛ ਨਹੀਂ। ਅੱਛਾ। ਤੁਹਾਨੂੰ ਪ੍ਰੋਪਰ ਦੱਸਿਆ ਵੀ ਇਹ ਬਿਨਾਂ ਜ਼ਹਿਰ ਵਾਲਾ। ਤੁਸੀਂ ਇੰਨਾ ਘਬਰਾ ਗਏ ਜੇ, ਜੇ ਆਮ ਬੰਦੇ ਨੂੰ ਬਾਈਟ ਕਰ ਜੇ ਤਾਂ ਉਹਦਾ ਕੀ ਬਣੂ? ਜੇ ਮਣਕਾ ਸੱਪ ਲੜੇ ਤਾਂ ਹਾਲੇ ਉਹਦੀ ਕੀਮਤ ਕਿੰਨੀ ਹੋਏ?
ਲੱਖਾਂ ਚ ਹੋ ਜੇ ਜੀ।
ਤੇ ਫਿਰ ਜੋਗੀ ਦਾ ਦਿਮਾਗ ਭਾਵੇਂ ਤੁਹਾਨੂੰ 200-300 ਦਾ ਦਿੰਦਾ, ਤੁਸੀਂ 20 ਕਿਲੋ ਆਪਣੇ ਘਰ ਦਾ ਲੋਹਾ ਨਹੀਂ ਅੱਧ ਰੇਟ ਤੇ ਵੇਚਦੇ।
ਸਹੀ ਗੱਲ ਐ।
ਕੋਈ ਗੱਲਾਂ ਸਮਝੋ, ਵਿਚਾਰੋ।
ਇਹ ਮਣਕਾ ਜਿਹੜਾ ਵਾ, ਇਹ ਕੀ ਚੀਜ਼ ਕੀ ਐ ਮਣਕਾ?
ਮੈਂ ਸੇਮ ਟੂ ਸੇਮ ਅਮਿਤ ਅਰੋੜੇ ਵਰਗਾ।
ਜੀ, ਜੀ।
ਸਾਰਾ ਕੁਝ ਓਕੇ ਆ।
ਓਕੇ ਆ।
ਸਾਰਾ ਕੁਝ ਯੈਸ ਆ।
ਯੈਸ ਆ।
ਅੱਜ ਉਹ ਬੰਦਾ ਕਿੱਥੇ? ਮੈਂ ਜ਼ਿੰਦਗੀ ਮੌਤ ਦਾ ਕੰਮ ਕਰਕੇ ਉਹਦੇ 10ਵਾਂ ਹਿੱਸਾ ਮਸ਼ਹੂਰ। ਉਹ ਬੰਦਾ ਲੋਕਾਂ ਨੂੰ ਮਾੜਾ ਬੋਲ ਕੇ ਮਸ਼ਹੂਰ ਹੋਇਆ। ਉਹਨੇ ਕਿਹੜਾ ਚੰਗਾ ਕੰਮ ਕੀਤਾ?
ਉਹਨੂੰ ਸਿਕਿਉਰਿਟੀ ਵੀ ਦਿੱਤੀ ਸਰਕਾਰ ਨੇ।
ਫਿਰ ਲੋਕਾਂ ਨੂੰ ਸਪੋਰਟ ਸਾਡੇ ਵਰਗੇ ਬੰਦੇ ਦੀ ਕਰਨੀ ਚਾਹੀਦੀ, ਕੋਰੇ ਉਹ ਬੰਦੇ ਦੀ ਕਰਨੀ ਚਾਹੀਦੀ?
ਸਪੋਰਟ।
ਬੀਬੀ ਲੁਥਰਾ।
ਹਾਂ, ਹਾਂ, ਹਾਂ।
ਗਲਤ ਵੀਡੀਓ ਪਾ ਕੇ ਮਸ਼ਹੂਰ ਹੋਈ।
ਮਸ਼ਹੂਰ ਹੋਈ।
ਪੰਜਾਬ ਦੇ ਲੋਕਾਂ ਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਕਿ ਸਾਡੇ ਵਰਗਿਆਂ ਲੋਕਾਂ ਦੀ, ਜਿਹੜੇ ਅਸੀਂ ਰੋਜ਼ ਲੋਕਾਂ ਦੇ ਬੱਚੇ ਸਪੋਰਟ ਕਰਦੇ ਆਂ।
ਵਹਿਮਾਂ ਭਰਮਾਂ ਚੋਂ ਕੱਢਦੇ ਜੀ।
4000 ਵੀਡੀਓ ਆ ਨੈੱਟ ਤੇ, 4 ਰੁਪਈਏ ਵੀ ਨਹੀਂ ਆਉਂਦੇ। ਇੱਕ ਵੀਡੀਓ ਪਾਈ, ਦੂਰ ਤੁਹਾਡੇ ਕੋਲ ਇੱਕ ਗਲਾਸ ਲਿਆਉਣਾ, ਜਿੱਦਾਂ ਕਈ ਲੋਕ ਬਾਬਿਆਂ ਕੋਲ ਜਾਂਦੇ ਆ, ਬਾਬਾ ਕਹਿੰਦਾ ਤੈਨੂੰ ਤਵੀਤ ਆ ਮੈਂ ਕੱਢ ਦੂੰਗਾ। ਤੁਹਾਡੇ ਕੋਲੋਂ ਕਹਿਣਾ ਗਲਾਸ ਲਿਆਂਦਾ ਨਾ, ਤੁਹਾਨੂੰ ਕਹਿਣਾ ਧਵਾ ਦਿਓ। ਤੁਹਾਡੇ ਤੋਂ ਗਲਾਸ ਧਵਾ ਕੇ ਤੁਹਾਨੂੰ ਉੱਥੇ ਲੰਮੇ ਪਾ ਕੇ ਤੁਹਾਡੀ ਧੁੰਨੀ ਤੇ ਗਲਾਸ ਮੂਧਾ ਮਾਰਨਾ, ਹੱਥ ਵੀ ਨਹੀਂ ਲਾਉਣਾ ਗਲਾਸ ਨੂੰ, ਤੁਹਾਡੀ ਧੁੰਨੀ ਚੋਂ ਸਵਾਹ ਕੱਢ ਦੇਣੀ। ਕੀ ਟੈਕਨੀਕ ਆ, ਉਹ ਵੀ ਵੀਡੀਓ ਲੋਕਾਂ ਨੂੰ ਪਾਈ।
ਤੇ ਇਹ ਕੀ ਤਕਨੀਕ, ਮੈਂ ਸੱਚ ਗਲਾਸੀਆਂ ਲੱਗ ਜਾਂਦੀਆਂ।
ਦੂਜੀ ਵੀਡੀਓ ਦੇ ਵਿੱਚ ਇਹ ਵੀ ਕਰ ਦਾਂਗੇ ਆਪਾਂ, ਦੂਜੀ ਵੀਡੀਓ ਦੇ ਵਿੱਚ ਛੁੰਤਰੇ ਮੰਤਰੇ, ਤੁਹਾਨੂੰ ਹੱਥ ਦੀ ਸਫਾਈ ਵੀ ਵਿਖਾ ਦਾਂਗੇ।
ਅੱਛਾ ਜੀ।
ਨਾ ਝੂਠ ਬੋਲ ਕੇ ਪੈਸਾ ਲੈਣਾ, ਨਾ ਕਿਸੇ ਨੂੰ ਡਰਾ ਕੇ ਪੈਸਾ ਲੈਣਾ। ਤਰੱਕੀ ਮਿਲੇ ਜਾਂ ਨਾ ਮਿਲੇ, ਕੋਈ ਦੁੱਖ ਨਹੀਂ। ਫਾਂਡੇ ਨੇ ਤੇ ਤਾਂ ਬਚਣਾ ਜੇ ਸੱਪ ਬਿਨਾਂ ਜ਼ਹਿਰ ਵਾਲਾ। ਹਾਂ। ਜੇ ਜ਼ਹਿਰ ਵਾਲਾ ਸੱਪ ਆ ਤੇ ਕਿੱਥੋਂ ਬਚੋਗੇ?
ਕਿੱਥੋਂ ਬਚੋਗੇ?
ਇੱਕ 10 ਗ੍ਰਾਮ ਦਾ ਫਾਂਡਾ ਕਿਹੜਾ, ਉਹਦੇ ਚ ਪੰਪ ਫਿੱਟ ਆ ਟੁੱਲੂ, ਵੀ ਇੱਥੇ ਲੜਿਆ, ਜੀ। ਪੂਰੀ ਬਾਡੀ ਚ ਜ਼ਹਿਰ ਆ, ਤੇ ਉਹ ਮਣਕਾ ਫਿਰ ਮੈਂ ਇੱਥੇ ਸਰਕਾਰੀ ਹਸਪੀਟਲ ਇੱਕ ਮਣਕਾ ਦੇ ਦੇਣਾ, ਇੱਕ ਮੈਂ ਗੁਰੂ ਨਾਨਕ ਹਸਪੀਟਲ ਦੇ ਦੇਣਾ, ਇੱਕ ਮੈਂ ਤਰਨਤਾਰਨ ਦੇ ਦੇਣਾ। 500-400 ਰੁਪਈਏ ਦਾ ਮਣਕਾ ਵਾ। ਜੀ। ਜੇ ਮੈਂ 20 ਮਣਕੇ ਵੰਡ ਵੀ ਦਊਂਗਾ ਤਾਂ 10,000 ਦੇ ਮਣਕੇ ਆ। ਹਾਂ। ਦੂਜੀ ਗੱਲ ਮੈਨੂੰ ਤੁਸੀਂ ਦੱਸ ਦਿਓ, ਜੋਗੀ ਕਹਿੰਦਾ ਗਿੱਦੜ ਸਿੰਗੀ ਜਦੋਂ ਘਰ ਦੇ ਹਾਲਾਤ ਬਦਲ ਜਾਣਗੇ, ਉਹਨੇ ਫਿਰ ਆਪਣੇ ਹਾਲਾਤ ਕਿਉਂ ਨਹੀਂ ਬਦਲੇ? ਉਹ ਤੁਹਾਨੂੰ 500 ਚ ਕਾਲੀ ਬਿੱਲੀ ਦੀ ਜੇਰ ਤੇ ਗਿੱਦੜ ਸਿੰਗੀ ਦਿੰਦਾ, ਉਹਨੇ ਆਪਣੇ ਹਾਲਾਤ ਕਿਉਂ ਨਹੀਂ ਬਦਲੇ? ਤਾਂ ਦੋਸਤੋ, ਵੀਡੀਓ ਸਕਿਪ ਨਾ ਕਰਿਓ, ਸ਼ੁਰੂ ਤੋਂ ਅਖੀਰ ਤੱਕ ਵੇਖਿਓ। ਕੁਝ ਤਾਂ ਸੱਪਾਂ ਦੀਆਂ ਜਾਣਕਾਰੀਆਂ ਤੇ ਕੁਝ ਅਸਲ ਜ਼ਿੰਦਗੀ ਦੀਆਂ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂ, ਤੇ ਵੀਡੀਓ ਸ਼ੁਰੂ ਤੋਂ ਅਖੀਰ ਤੱਕ ਦੇਖਿਓ।
ਆ ਵਿਖਾਓ ਲੋਕਾਂ ਨੂੰ। ਜਿਹੜੇ ਆਂਹਦੇ ਆ, "ਬਾਬਾ ਤੂੰ ਕੱਲ੍ਹ ਦਾ ਵਾ, ਪਰਸੋਂ ਦਾ ਵਾ", ਆ ਜੇ ਮੈਂ ਹੁਣ ਏਦਾਂ ਭੁੱਲਿਆ ਭਟਕਿਆ ਜਾਨਵਰ ਆ ਤੇ ਚਿਰਾਗਾਂ ਦੇ, ਤੇ ਲੋਕੀ ਕਹਿੰਦੇ ਆ ਬਾਬਾ ਜੀ ਦਾ ਸੱਪ ਆ। ਇਹ ਤੇ ਬੇਜ਼ੁਬਾਨ ਜਾਨਵਰ ਆ, ਇਹਨੇ ਤੇ ਕਿਤੇ ਨਾ ਕਿਤੇ ਆਉਣਾ ਈ।
ਸਕਦਾ।
ਵੜ ਸਕਦਾ ਵਾ, ਵੇਖੋ।
ਅੱਛਾ, ਅੱਛਾ।
ਕਿੱਥੇ? ਅੱਜ ਕੱਲ੍ਹ ਕਿੱਥੇ?
ਅੱਡੇ ਤੇ। ਜੁਗਨੂ ਵਾਲੇ।
ਜੁਗਨੂ ਵਾਲੇ ਦੇ। ਅਸਲ ਦੇ ਵਿੱਚ ਇਹ ਨਾ ਵੀਰ ਦਾ ਕੰਟੈਕਟ ਜਿਹੜਾ ਨੰਬਰ ਆ, ਬੜੇ ਲੋਕਾਂ ਤੱਕ ਵਾਇਰਲ ਆ। ਅੱਜ ਤੁਹਾਨੂੰ ਵੀ ਆਪਾਂ ਕੰਟੈਕਟ ਨੰਬਰ ਇਹਨਾਂ ਦਾ ਦੇਵਾਂਗੇ। ਇਹ ਕਿਤੇ ਵੀ ਕਿਸੇ ਦੇ ਘਰੇ ਸੱਪ ਨਿਕਲ ਆਵੇ ਜਾਂ ਕਿਸੇ ਨੂੰ ਆਭਾਸ ਹੋ ਜਾਏ ਕਿ ਸਾਡੇ ਘਰ ਸੱਪ ਆ, ਇਹ ਵੀਰ ਦੇ ਕੋਲ ਇਹੋ ਜਿਹੇ ਅਭਿਆਸ ਨੇ, ਇਹ ਬੜੇ ਸੁਚੱਜੇ ਤਰੀਕੇ ਦੇ ਨਾਲ ਸੱਪ ਨੂੰ ਰੈਸਕਿਊ ਵੀ ਕਰਦਾ। ਬੜੇ ਬੜੇ ਦੂਰ ਜਾ ਕੇ ਇਹ ਵੀਰ ਆਪਣੇ ਖਰਚੇ ਤੇ ਸੱਪ ਨੂੰ ਰੈਸਕਿਊ ਕਰਦਾ ਵਾ। ਪਰ ਇਸ ਗੱਲ ਦਾ ਮੈਨੂੰ ਅਜੇ ਤੱਕ ਪਤਾ ਨਹੀਂ ਆ, ਕਿਉਂਕਿ ਮੈਂ ਪਹਿਲੀ ਵਾਰ ਹੀ ਮਿਲ ਰਿਹਾ ਵੀਰ ਨੂੰ, ਕਿ ਇਹ ਸੱਪ ਜਦੋਂ ਰੈਸਕਿਊ ਕਰਦਾ ਵਾ, ਕਿਸੇ ਘਰੋਂ ਜਿਵੇਂ ਸੱਪ ਰੈਸਕਿਊ ਕਰ ਲਿਆ, ਉਹ ਸੱਪ ਨੂੰ ਲੈ ਕੇ ਬਾਅਦ 'ਚ ਸੱਪ ਦਾ ਕਰਦਾ ਕੀ ਆ ਵੀਰ, ਕਿੱਥੇ ਛੱਡਦਾ ਵਾ? ਦੇਖੋ ਜੀ, ਸੱਪ ਤੇ ਭਾਵੇਂ ਲੱਕੜ ਦਾ ਹੀ ਆ, ਪਰ ਫੇਰ ਵੀ ਦੇਖ ਕੇ ਅੰਦਾਜ਼ਾ ਜਿਹਾ ਹੋ ਰਿਹਾ ਕਿਤੇ ਅਸਲੀ ਨਾ ਹੋਵੇ। ਸੋ ਆਹ ਸੱਪ ਜਿਹੜੇ ਰੱਖੇ ਆ, ਆਹ ਪਤਾ ਨਹੀਂ ਕਿਉਂ ਰੱਖੇ ਆ। ਆਹ ਜਿਹੜੇ ਨਾ, ਇਹ ਪਤਾ ਨਹੀਂ ਕਿਉਂ ਰੱਖੇ ਆ, ਆਪਾਂ ਗੱਲਬਾਤ ਕਰਾਂਗੇ। ਸ਼ਿਵਲਿੰਗ ਰੱਖਿਆ ਹੋਇਆ ਵਾ ਸ਼ਿਵਜੀ ਮਹਾਰਾਜ ਦਾ। ਲੱਗਦਾ ਹੈ ਕਿ ਕੁਝ ਆਹ ਦਾਰੂ ਦਵਾਈਆਂ ਵੀ ਰੱਖੀਆਂ ਨੇ। ਸੋ ਇਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ ਵੀ ਇਹ ਕੀ ਰੱਖਿਆ ਤੁਸੀਂ, ਦਵਾਈ ਕਾਹਦੀ ਕਾਹਦੀ ਦਿੰਦੇ ਜੇ, ਕਿਹੜੇ ਕਿਹੜੇ ਰੋਗ ਵੀ ਸ਼ਾਇਦ ਠੀਕ ਕਰਦੇ ਨੇ। ਹਾਂਜੀ ਜੀ, ਆਪਾਂ ਵੇਟ ਕਰ ਰਹੇ ਹਾਂ ਭਾਈ ਸਾਹਿਬ ਦੀ ਤੇ ਵੀਰ ਜੀ ਆ ਗਏ ਨੇ, ਇੱਕ ਸੱਪ ਰੈਸਕਿਊ ਕਰਕੇ ਲਿਆਏ ਨੇ। ਹੁਣ ਵੀ ਸੱਪ ਜਿਹੜਾ ਵਾ ਇਹਨਾਂ ਦੀ ਜੇਬ ਦੇ ਵਿੱਚ ਆ। ਇਸ ਟਾਈਮ ਆਪਾਂ ਤੁਹਾਨੂੰ ਜੇਬ ਚੋਂ ਸੱਪ ਕੱਢ ਕੇ ਵਿਖਾਵਾਂਗੇ। ਪੱਟੀ ਸ਼ਹਿਰ ਦੇ ਵਿੱਚ ਰਾਤ 1 ਵਜੇ ਵੀ ਸੱਪ ਨਿਕਲ ਆਵੇ ਤੇ ਲੋਕ ਇਹਨਾਂ ਨੂੰ ਬਾਹੋਂ ਫੜ ਕੇ ਕਹਿੰਦੇ ਵੀ ਸੱਪ ਲੈ ਜਾ ਫੜ ਕੇ। ਇਹ ਬੜੇ ਸੁਚੱਜੇ ਤਰੀਕੇ ਨਾਲ ਲੋਕਾਂ ਦੀ ਹੈਲਪ ਕਰਦੇ ਆ, ਜ਼ਹਿਰੀਲੇ ਜ਼ਹਿਰੀਲੇ ਸੱਪ ਫੜ ਕੇ ਲੋਕਾਂ ਦੀ ਜਾਨ ਬਚਾਉਂਦੇ ਆ।
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਵੀਡੀਓ ਸਕਿਪ ਨਾ ਕਰਿਓ, ਸ਼ੁਰੂ ਤੋਂ ਅਖੀਰ ਤੱਕ ਵੇਖਿਓ। ਕੁਝ ਤਾਂ ਸੱਪਾਂ ਦੀਆਂ ਜਾਣਕਾਰੀਆਂ ਤੇ ਕੁਝ ਅਸਲ ਜ਼ਿੰਦਗੀ ਦੀਆਂ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂ ਤੇ ਵੀਡੀਓ ਸ਼ੁਰੂ ਤੋਂ ਅਖੀਰ ਤੱਕ ਦੇਖਿਓ। ਹੁਕਮ ਕਰੋ ਮੇਰੀ ਸਰਕਾਰ।
ਆਪਣਾ ਸਭ ਤੋਂ ਪਹਿਲਾਂ ਨਾਮ ਦੱਸੋ ਜੀ।
ਸਰ ਜੀ, ਮੇਰਾ ਨਾਮ ਸਿੱਧਾ ਹਰਪਾਲ ਸਿੰਘ ਆ, ਸਾਰੇ ਬ੍ਰਹਮਚਾਰੀ ਕਹਿ ਕੇ ਆਵਾਜ਼ ਮਾਰਦੇ, ਸੱਪਾਂ ਵਾਲਾ ਬਾਬਾ ਜੀ ਕਹਿ ਦਿੰਦੇ ਆ।
ਕਹਿ ਦਿੰਦੇ ਜੀ। ਬੜੀ ਮਸ਼ਹੂਰੀ ਹੈ ਜੀ YouTube ਤੇ, ਤੇ Instagram ਤੇ ਵੀਡੀਓ ਤੁਹਾਡੀਆਂ ਬੜੀਆਂ ਸੱਪ ਫੜਦਿਆਂ ਵੇਖੀਆਂ ਵਾ ਜੀ। ਇਹ ਤੁਸੀਂ ਕਦੋਂ ਦਾ ਸ਼ੁਰੂ ਕੀਤਾ ਤੇ ਕਿੱਥੋਂ ਇਹ ਗਿਆਨ ਲਿਆ ਤੁਸੀਂ ਇਹ?
ਮੇਰੇ ਮਾਤਾ ਜੀ ਨਾਗ ਦੇਵਤੇ ਦੀ ਪੂਜਾ ਕਰਦੇ ਹੁੰਦੇ ਸੀ। ਅੱਛਾ ਜੀ। ਜਿੱਦਾਂ ਮੈਂ ਤੁਹਾਡੇ ਨਾਲ, ਤੁਸੀਂ ਮੇਰੇ ਨਾਲ ਜੁੜੇ ਜੇ, ਚਾਹ ਛਕਦਿਆਂ ਤੁਹਾਨੂੰ ਮੈਂ ਕੁਝ ਸਕਿਨ ਐਲਰਜੀ ਵਾਲੇ ਮਰੀਜ਼ ਵਿਖਾਏ ਆ।
ਅੱਛਾ। ਕੱਲੇ ਖਰਾਬ ਹੋਏ ਤੇ ਨਹੀਂ ਵਿਖਾਏ।
ਨਹੀਂ ਵਿਖਾਏ, ਠੀਕ ਹੁੰਦੇ ਵਿਖਾਏ।
ਠੀਕ ਕਰਕੇ ਸਾਹਮਣੇ ਪਾਏ ਆ। ਤੁਸੀਂ ਦੱਸੋ ਵੀ ਉਹ ਜ਼ਖਮਾਂ ਨੂੰ ਡਾਕਟਰ ਠੀਕ ਕਰ ਸਕਦਾ?
ਨਹੀਂ ਜੀ, ਨਹੀਂ।
ਜੇ ਕਿਸੇ ਦੇ ਸਕਿਨ ਐਲਰਜੀ ਆ ਤੇ ਸਕਰੀਨ ਤੇ ਮੇਰਾ ਨੰਬਰ ਚੱਲੂਗਾ, ਤੁਸੀਂ ਮੈਨੂੰ ਇੱਕ ਫੋਟੋ ਪਾਇਓ, ਮੈਂ ਤੁਹਾਨੂੰ ਕੁਝ ਵੀਡੀਓ ਪਾਵਾਂਗਾ। ਇਹ ਸਾਰੀਆਂ ਚੀਜ਼ਾਂ ਮੈਂ ਆਪਣੀ ਮਾਤਾ ਕੋਲ ਸਿੱਖੀਆਂ। ਜਿਹੜੇ ਮੇਰੇ ਮਾਤਾ ਜੀ ਸੀ, ਉਹ ਸੱਪ ਨਹੀਂ ਸੀ ਫੜਦੇ ਹੁੰਦੇ।
ਅੱਛਾ ਜੀ।
ਮਨ ਨੇ ਫੈਸਲਾ ਕੀਤਾ ਵੀ ਇੱਕ ਲੇਡੀ ਸੀ, ਉਹਨੂੰ ਇੱਕ ਕਾਮਨ ਕਰੈਤ ਨਾਮ ਦਾ ਸੱਪ ਹੁੰਦਾ, ਮੰਜੀ ਤੇ ਚੜ੍ਹ ਕੇ ਬਾਈਟ ਕਰਦਾ। ਪੰਜਾਬ ਤੋਂ ਸਭ ਤੋਂ ਮਾੜੀ ਨਸਲ ਆਪਾਂ ਉਹਨੂੰ ਕਹਿ ਸਕਦੇ ਆਂ। ਬਲੈਕ ਰੰਗ ਦਾ ਸੱਪ ਹੁੰਦਾ, ਵਾਈਟ ਰੰਗ ਦੀਆਂ ਧਾਰੀਆਂ ਪੈਂਦੀਆਂ, ਮੰਜੀ ਤੇ ਚੜ੍ਹ ਕੇ ਉੱਪਰ ਬਾਈਟ ਕਰਦਾ ਬੰਦੇ ਨੂੰ। ਉਹ ਉਹਨੂੰ ਸੱਪ ਬਾਈਟ ਕੀਤਾ ਤੇ ਮੈਂ ਜਦੋਂ ਉਹਨੂੰ ਦੇਖਿਆ, ਮੈਨੂੰ ਤਾਂ ਸੱਪਾਂ ਬਾਰੇ ਉਹ ਇੱਲ ਕੁੱਕੜ ਵੀ ਨਹੀਂ ਸੀ ਆਉਂਦਾ ਹੁੰਦਾ, ਪਤਾ ਹੀ ਕੁਛ ਨਹੀਂ। ਉਹ ਮੇਰੀ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰੀ। ਮਨ ਨੂੰ ਬੜਾ ਧੱਕਾ ਲੱਗਾ। ਉਦੋਂ ਬਾਅਦ ਵਿੱਚ ਫਿਰ ਮਨ ਨੇ ਫੈਸਲਾ ਕੀਤਾ ਵੀ ਯਾਰ, ਆਪਣੇ ਲਈ ਤੇ ਸਾਰੇ ਹੀ ਜੀਂਦੇ। ਕੋਈ ਲਾਈਫ 'ਚ ਇਹੋ ਜਿਹਾ ਕੰਮ ਕਰੋ ਜਿਹੜਾ ਮਰਨ ਤੋਂ ਬਾਅਦ ਚੋਂ ਵੀ ਤੁਹਾਨੂੰ ਕੋਈ ਯਾਦ ਰੱਖੇ। ਉਸ ਤੋਂ ਬਾਅਦ ਉਹ ਸੱਪ ਡਰਦਿਆਂ ਡਰਦਿਆਂ ਫੜਨੇ ਸਿੱਖੇ, ਕਿਸੇ ਕੋਲੋਂ ਨਹੀਂ, ਆਪਣੇ ਆਪ ਹੀ ਡਾਇਰੈਕਟ ਔਨ the spot ਸ਼ੁਰੂ ਕੀਤੇ। ਫਿਰ ਹੌਲੀ ਹੌਲੀ ਇਹ ਚੀਜ਼ਾਂ ਦੀ ਜਾਣਕਾਰੀ ਆਈ ਗਈ, ਆਈ ਗਈ, ਆਈ ਗਈ। ਤੇ ਅੱਜ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਚਲੋ ਲੋਕ ਮੈਨੂੰ ਇਹ ਗੱਲ ਕਹਿੰਦੇ ਆ, ਮੈਂ ਤਾਂ ਨਹੀਂ ਇਹ ਗੱਲ ਸਮਝਦਾ, ਕਿਉਂਕਿ ਜਾਚ ਤਾਂ ਪੂਰੀ ਉਮਰ ਹੀ ਨਹੀਂ ਸਿੱਖੀ ਜਾਂਦੀ। ਪਰ ਲੋਕ ਇਹ ਗੱਲ ਕਹਿੰਦੇ ਕਿ ਭਾਜੀ ਬੜੀ ਹਾਈ ਲੈਵਲ ਤੇ ਜਾਣਕਾਰੀ ਰੱਖਦੇ ਜੀ ਸੱਪਾਂ ਦੀ।
ਸੋ ਬੜੇ ਬੜੇ ਸਕਿਨ ਦੇ ਜਿਹੜੇ ਰੋਗ ਆ ਨਾ, ਜਿਨ੍ਹਾਂ ਦੇ ਪੈਰ ਗਲੇ ਆ, ਉਂਗਲਾਂ ਕਾਲੀਆਂ ਹੋ ਗਈਆਂ, ਡਾਕਟਰਾਂ ਕਹਿ ਤਾ ਕਿ ਉਂਗਲਾਂ ਕੱਟਣੀਆਂ ਪੈਣੀਆਂ। ਸੋ ਵੀਡੀਓ ਇਹਨਾਂ ਦੇ ਕੋਲ ਮੌਜੂਦ ਪਈਆਂ ਵਾ, ਆਪਾਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਬੜੇ ਵੱਡੇ ਵੱਡੇ, ਜਿਨ੍ਹਾਂ ਦੇ 4-4 ਲੱਖ ਰੁਪਈਆ ਲਾਇਆਂ ਵੀ ਨਹੀਂ ਮਰੀਜ਼ ਠੀਕ ਹੁੰਦੇ, ਇਹਨਾਂ ਨੇ ਉਹ ਬੜੇ ਸੁਚੱਜੇ ਤਰੀਕੇ ਨਾਲ ਇਲਾਜ ਕਰਕੇ ਵਿਦ ਪ੍ਰੂਫ ਇਹਨਾਂ ਦੇ ਕੋਲ ਪਿਆ ਵਾ। ਸੋ ਆਪਾਂ ਤੁਹਾਨੂੰ ਸਕਰੀਨ ਦੇ ਉੱਤੇ ਨੰਬਰ ਦੇਵਾਂਗੇ, ਇਹਨਾਂ ਦਾ ਐਡਰੈਸ ਦੇਵਾਂਗੇ, ਕਿਸੇ ਨੂੰ ਵੀ। ਸੋ ਆਪਾਂ ਇਹਨਾਂ ਨਾਲ ਸੱਪਾਂ ਬਾਰੇ ਵੀ ਜਾਣਕਾਰੀ ਕਰਾਂਗੇ ਜੀ। ਸੋ ਜੀ, ਬੜੇ ਜ਼ਹਿਰੀਲੇ ਜ਼ਹਿਰੀਲੇ ਸੱਪ ਫੜੇ ਆ ਤੇ ਪੰਜਾਬ ਦੇ ਵਿੱਚ, ਖਾਸ ਕਰਕੇ ਆਪਣੇ ਪੰਜਾਬ ਦੇ ਵਿੱਚ ਜ਼ਿਆਦੇ ਸੱਪ ਕਿੰਨੀਆਂ ਕਿਸਮਾਂ ਦੇ ਆ?
ਸਰ, ਪੰਜਾਬ 'ਚ ਸੱਪ ਬਹੁਤ ਤਰ੍ਹਾਂ ਦੇ ਆ, ਸਿਰਫ ਦੋ ਸੱਪ ਆ ਜ਼ਹਿਰ ਵਾਲੇ। ਸਭ ਤੋਂ ਪਹਿਲਾਂ ਸੱਪ ਜ਼ਹਿਰ ਵਾਲਾ ਫਣੀ ਵਾਲਾ, ਜਿੱਦਾਂ ਕਿ ਇਸ ਤਰੀਕੇ ਦੇ ਨਾਲ ਉਹ ਸੱਪ ਫਨ ਖਿਲਾਰਦਾ, ਸਕਰੀਨ ਤੇ ਤੁਸੀਂ ਦੇਖ ਰਹੇ ਜੇ। ਜਦੋਂ ਇਹ ਸੱਪ ਨੇ ਬਾਈਟ ਕਰਤੀ, ਇਹਦੇ ਦੰਦ ਵੀ ਲੱਗਣੇ ਆ, ਲਹੂ ਵੀ ਨਿਕਲਣਾ ਵਾ, ਪਰ ਇਹਨੇ ਜ਼ਹਿਰ ਨਹੀਂ ਤੁਹਾਡੇ ਅੰਦਰ ਸੁੱਟਣਾ। ਜੇ ਇਹਨੇ ਜ਼ਹਿਰ ਸੁੱਟਤਾ ਤੇ ਉਸ ਚੀਜ਼ ਦੇ ਉੱਤੇ ਸੋਜ ਪੈ ਜਾਣੀ। ਇਹ ਸੱਪ ਖਾਲੀ ਬਾਈਟ ਬਹੁਤ ਕਰਦਾ। ਅੱਛਾ। ਖਾਲੀ ਬਾਈਟ, ਜਿੱਦਾਂ ਸਿਰਿੰਜ ਆਪਾਂ ਮਾਰ ਕੇ ਬਾਹਰ ਕੱਢ ਲੈਂਦੇ ਆਂ ਖਾਲੀ ਬਾਈਟ, ਉਸ ਚੀਜ਼ ਨੂੰ ਆਪਾਂ ਖਾਲੀ ਬਾਈਟ ਕਹਿੰਦੇ ਆਂ। ਜੇ ਇਹਨੇ ਬਾਈਟ ਕੀਤੀ, ਇਹਨੇ ਆਪਣਾ ਜ਼ਹਿਰ ਸੁੱਟਤਾ ਤੇ ਇਸ ਚੀਜ਼ ਤੇ ਸੋਜ ਪੈ ਜਾਣੀ ਆ। ਉਸ ਵੇਲੇ ਸਿਰਫ ਤੁਹਾਨੂੰ ਇੱਕ ਡਾਕਟਰ ਬਚਾ ਸਕਦਾ। 10-15 ਮਿੰਟ, 10 ਕੁ ਮਿੰਟ ਦੇ ਵਿੱਚ ਹੀ, 10 ਮਿੰਟ ਵੀ ਜ਼ਿਆਦਾ, ਸਵੈਲਿੰਗ ਹੋਣੀ ਸ਼ੁਰੂ ਹੋ ਜਾਣੀ।
ਤੇ ਮਣਕਾ ਲਾਇਆ ਨਹੀਂ?
ਮਣਕੇ ਮੁਣਕੇ ਸੱਪ ਸੁੱਪ ਲੜੇ ਦਾ ਕੋਈ ਹੱਲ ਨਹੀਂ ਹੈਗੇ।
ਜਿਹੜੇ ਲੋਕ ਮਣਕੇ ਲਾਉਂਦੇ ਆ, ਕਹਿ ਦਿੰਦੇ ਕਿ ਕੱਖ ਲੱਗਾ ਹੋਵੇ ਤੇ ਮਣਕਾ ਲਾ ਲਓ, ਠੀਕ ਹੋ ਜਾਂਦਾ।
ਹਾਂਜੀ। ਕੱਖ ਵਾਲੇ ਜ਼ਖਮ ਆਪਾਂ ਵੀ ਠੀਕ ਕਰਦੇ ਆਂ। ਤੁਸੀਂ ਮੈਨੂੰ ਇੱਕ ਗੱਲ ਸਮਝਾਓ, ਜੇ ਮਣਕਾ ਸੱਪ ਲੜੇ ਦਾ ਹੱਲ, ਉਹਦੀ ਕੀਮਤ ਕਿੰਨੀ ਹੋਏ?
ਲੱਖਾਂ ਚ ਹੋ ਜੇ ਜੀ।
ਤੇ ਫਿਰ ਜੋਗੀ ਦਾ ਦਿਮਾਗ ਭਾਵੇਂ ਤੁਹਾਨੂੰ 200-300 ਦਾ ਦਿੰਦਾ, ਤੁਸੀਂ 20 ਕਿਲੋ ਆਪਣੇ ਘਰ ਦਾ ਲੋਹਾ ਨਹੀਂ ਅੱਧ ਰੇਟ ਤੇ ਵੇਚਦੇ।
ਸਹੀ ਗੱਲ ਐ।
ਕੋਈ ਗੱਲਾਂ ਸਮਝੋ, ਵਿਚਾਰੋ।
ਇਹ ਮਣਕਾ ਜਿਹੜਾ ਵਾ, ਇਹ ਕੀ ਚੀਜ਼ ਕੀ ਐ ਮਣਕਾ?
ਕੱਛੂ ਕੰਮੇ ਦਾ ਖੋਲ ਹੁੰਦਾ, ਉਹਨੂੰ ਛੱਪੜ ਦੀ ਮਿੱਟੀ ਲਿਆ ਕੇ ਨੱਪ ਦਈ ਦਾ, ਉਹਨੂੰ ਤੋੜ ਦਈ ਦੇ ਕਹੇ ਤੇ ਉਹਦੇ ਗੋਲ ਗੋਲ ਮਣਕੇ ਬਣਾ ਲਈ ਦੇ ਆ। ਛੋਟਾ ਜਿਹਾ ਚੀਰਾ ਦੇਈ ਦਾ, ਖੂਨ ਨਿਕਲਦਾ, ਖੂਨ ਚਿਪਚਿਪਾ, ਕੱਛੂ ਕੰਮੇ ਦਾ ਖੋਲ ਉੱਤੇ ਜੁੜਦਾ। ਰੇਸ਼ਾ ਹੁੰਦਾ ਜ਼ਖਮ ਦਾ, ਕੱਖ ਦਾ ਰੇਸ਼ਾ ਚਿਪਚਿਪਾ, ਉਹਦੇ ਤੇ ਰੇਸ਼ੇ ਦੇ ਉੱਤੇ ਉਹ ਜੁੜਦਾ। ਫੇਰ ਆਪਾਂ ਕੌਲੀ 'ਚ ਰੱਖਦੇ ਆ, ਬੁਲਬੁਲੇ ਛੱਡਦਾ। ਕੱਛੂ ਕੰਮੇ ਦਾ ਜਿਹੜਾ ਖੋਲ ਹੁੰਦਾ, ਇਹ ਉਹਦੀ ਸਕਿਨ ਦੇ ਨਾਲ ਅਟੈਚ ਆ, ਅਟੈਚ ਆ ਨਾ। ਮਾਰਨ ਤੋਂ ਬਾਅਦ ਕੱਛੂ ਕੰਮੇ ਦਾ ਜਦੋਂ ਖੋਲ ਲਹਿੰਦੇ ਆ, ਪਰਮਾਤਮਾ ਨੇ ਇਹਨੂੰ ਸਾਹ ਲਈ ਰੋਮ ਦਿੱਤੇ ਆ। ਉਹ ਇੱਕ ਸੁੱਕੀ ਹੱਡੀ ਆ। ਉਹ ਜਦੋਂ ਸੁੱਕੀ ਹੱਡੀ ਤੁਸੀਂ ਪਾਣੀ 'ਚ ਪਾਉਣੀ ਆ ਤਾਂ ਉਹਨੇ ਤਾਂ ਬੁਲਬੁਲੇ ਛੱਡਣੇ ਈ ਆ ਨਿੱਕੇ ਨਿੱਕੇ।
ਯਾਨੀ ਕਿ ਮਣਕਾ ਜਿਹੜਾ ਲਾਉਂਦੇ ਆ, ਇਹ ਬੇਕਾਰ ਚੀਜ਼ ਆ।
ਮਣਕਾ ਇੰਡੀਆ ਦੇ ਵਿੱਚ ਆ, ਇੰਡੀਆ ਤੋਂ ਬਾਹਰ ਕਿਉਂ ਨਹੀਂ ਮਣਕਾ ਹੈਗਾ? ਕਿ ਡਿਸਕਵਰੀ ਵਾਲੇ ਨੇ ਕਿਉਂ ਨਹੀਂ ਮਣਕਾ ਦੱਸਿਆ? ਡਿਸਕਵਰੀ ਵਾਲੇ ਕਿੰਨੀ ਬਰੀਕੀ ਤੋਂ ਬਰੀਕੀ ਤੋਂ ਬਰੀਕੀ ਤੋਂ ਬਰੀਕੀ ਤੋਂ ਜਾਨਵਰਾਂ ਦੀ ਖੋਜ ਕਰਦੇ ਆ।
ਤੇ ਫਾਂਡਾ ਜੀ?
ਸੱਪ ਲੜ ਗਿਆ ਜ਼ਹਿਰ ਬਾਂਹ 'ਚ ਸੁੱਟਤਾ, ਤੁਸੀਂ ਫਾਂਡੇ ਵਾਲੇ ਕੋਲ ਚਲੇ ਗਏ, ਉਹਨੇ ਫਾਂਡਾ ਕਰਤਾ, ਨਿੰਮ ਦੇ ਪੱਤੇ ਨਾਲ, ਅੱਕ ਦੇ ਪੱਤੇ ਨਾਲ, ਕਿਸੇ ਚੀਜ਼ ਨਾਲ ਤੁਹਾਡੀ ਜਾਨ ਬਚ ਗਈ।
ਜੀ।
ਮੈਨੂੰ ਇਹ ਦੱਸੋ, ਸਰੀਰ ਚੋਂ ਜ਼ਹਿਰ ਕਿੱਥੇ ਗਿਆ ਫਾਂਡੇ ਨਾਲ? ਦੱਸੋ ਹੋਰ। ਕੀ ਉਹ ਜ਼ਹਿਰ ਦਾ ਪਾਣੀ ਬਣਿਆ? ਕੀ ਉਹ ਜ਼ਹਿਰ ਸਕਿਨ 'ਚ ਰੁਕਿਆ? ਉਹ ਕਿੱਥੇ ਗਿਆ ਜ਼ਹਿਰ?
ਤੇ ਫੇਰ ਕੀ ਹੱਲ ਐ ਇਹਦਾ ਜੀ?
ਉਹ ਕਰਮ ਚੰਗੇ ਆ, ਲੜਿਆ ਬਿਨਾਂ ਜ਼ਹਿਰ ਵਾਲਾ।
ਫੇਰ ਸਭ ਤੋਂ ਵਧੀਆ ਜਿਹੜੀ ਆ ਉਹ ਸਲਾਹ ਕੀ ਆ?
ਡਾਕਟਰੀ।
ਡਾਕਟਰੀ ਸਲਾਹ ਦਿੰਦੇ।
ਲੋਕੀ ਕਹਿੰਦੇ ਆ ਜਿੰਨਾ ਚਿਰ ਸੱਪ ਦੇ ਲੱਛਣ ਨਹੀਂ ਆਉਂਦੇ, ਓਨਾ ਚਿਰ ਅਸੀਂ ਜਾਣਾ ਨਹੀਂ। ਉਹ ਲੱਛਣ ਉਡੀਕਦੇ ਉਡੀਕਦੇ ਬੰਦੇ ਦਾ 70% ਉਹਦੀ ਐਂਡ ਕਰਾ ਦਿੰਦੇ ਆ, 30% ਡਾਕਟਰਾਂ ਕੋਲ ਜਾਂਦੇ ਐਂਡ ਹੋ ਜਾਂਦਾ। ਹੁਣ ਕੋਈ ਤੁਸੀਂ ਸੱਪ ਲੜੇ ਦਾ ਇਲਾਜ ਕਰਦੇ ਜੇ, ਤੁਸੀਂ ਕਿਸੇ ਪਿੰਡ ਦੇ ਦੋ ਤਿੰਨ ਮਰੀਜ਼ ਬਚਾ ਦਿਓ ਬਿਨਾਂ ਜ਼ਹਿਰ ਵਾਲੇ ਸੱਪ ਵਾਲੇ, ਤੁਹਾਡੀ ਤੇ ਪਿੰਡ 'ਚ ਬੱਲੇ ਬੱਲੇ ਹੋ ਜਾਣੀ ਆ। ਪਰ ਪੇਚਾ ਤੁਹਾਡਾ ਉਦਣ ਪੈਣਾ ਜਿੱਦਣ ਸੱਪ ਜ਼ਹਿਰ ਵਾਲਾ ਹੋਇਆ।
ਯਾਨੀ ਕਿ ਦੋ ਸੱਪ ਪੰਜਾਬ ਦੇ ਵਿੱਚ ਜ਼ਹਿਰ ਵਾਲੇ ਆ, ਬਾਕੀ ਸਾਰੇ ਜਿਹੜੇ ਆ।
ਦੂਸਰਾ ਸੱਪ ਜਿਹੜਾ, ਉਹ ਮੰਜੀ ਤੇ ਚੜ੍ਹ ਕੇ ਬੰਦੇ ਨਾਲ ਸੌਂਦਾ, ਕਾਮਨ ਕਰੈਤ ਸੱਪ ਆ, ਬਲੈਕ ਰੰਗ ਦਾ ਸੱਪ, ਵਾਈਟ ਧਾਰੀਆਂ, ਉਹਦਾ ਬੜੀ ਦਹਿਸ਼ਤ ਆ ਸੋਸ਼ਲ ਉਹ ਮੰਜੀ ਤੇ ਚੜ੍ਹ ਕੇ ਸੌਂਦਾ।
ਬੜੀ ਦਹਿਸ਼ਤ ਆ।
ਉਹਨੇ ਸੁੱਤੇ ਪਏ ਵੱਖੀ 'ਚ, ਪੇਟ 'ਚ ਕਿਤੇ ਦੰਦੀ ਲਾ ਦੇਣੀ। ਉਹਦਾ ਜ਼ਹਿਰ ਚੜ੍ਹਨ ਲੱਗਿਆ 2.5 ਘੰਟੇ ਲੱਗਦੇ। ਤੁਸੀਂ ਜੇ ਤੁਹਾਨੂੰ ਵੀ 2.5 ਘੰਟੇ, 2.25 ਘੰਟੇ ਲੱਗਣੇ ਆ।
ਸਭ ਤੋਂ ਪਹਿਲਾਂ ਲੱਛਣ ਕੀ ਉਹਦੇ?
ਸੰਘ ਦਾ ਸੁੱਕਣਾ। ਸੰਘ ਜਿਹੜਾ ਤੁਹਾਡਾ ਅੱਧੇ ਘੰਟੇ 'ਚ ਮਾਸਾ ਕੁ, 1 ਘੰਟੇ 'ਚ ਜ਼ਿਆਦਾ, 1.5 ਘੰਟੇ 'ਚ ਜ਼ਿਆਦਾ, 2 ਘੰਟੇ 'ਚ ਤੁਹਾਡਾ ਸੰਘ ਏਦਾਂ ਹੋ ਜਾਣਾ ਵੀ ਜਿੱਦਾਂ ਤੁਸੀਂ ਗਰਮ ਸਮੋਸਾ ਖਾਧਾ, ਫੇਰ ਨਾਲ ਤੁਸੀਂ ਲਿਮਕਾ ਪੀਤੀ ਤੇ ਨਾਲ ਹੀ ਤੁਸੀਂ ਚਾਹ ਪੀ ਲਈ, ਗਲੇ 'ਚ ਪੱਤੀਆਂ। 2 ਘੰਟੇ ਤੋਂ ਜਿਹੜਾ ਲਾਸਟ ਵਾਲਾ 2.5 ਘੰਟਾ, ਉਹਨੇ ਫਿਰ ਗਲਾ ਏਦਾਂ ਭਾਜੀ, ਉਹਨੇ ਫਿਰ ਤੁਹਾਡਾ ਗਲਾ ਏਦਾਂ ਬੰਦ ਕਰ ਦੇਣਾ, ਏਦਾਂ ਆਵਾਜ਼ ਆਉਣੀ ਆ ਗਲੇ 'ਚੋਂ ਜਿੱਦਾਂ ਮੇਰੀ ਆਉਂਦੀ ਆ।
ਦੂਸਰੇ ਨੰਬਰ ਤੇ ਉਹ ਸੱਪ ਦਾ ਲੱਛਣ ਪੇਟ 'ਚ ਦਰਦ ਹੋਣੀ, ਬਹੁਤ ਜ਼ਿਆਦਾ, ਹੱਡੀਆਂ 'ਚ ਦਰਦ ਹੋਣੀ। ਫੇਰ ਤੀਜਾ ਲੱਛਣ ਆ ਉਹਦਾ ਸਾਹ ਲੈਣ 'ਚ ਦਿੱਕਤ ਆਉਣੀ, ਜਿੱਦਾਂ ਬੜਾ ਜ਼ਿਆਦਾ ਕਿਸੇ ਨੇ ਸ਼ਰਾਬ ਪੀਤੀ ਹੋਏ, ਉਹਦੇ ਨਸ਼ੇ ਵਾਂਗੂ ਬੰਦੇ ਨੇ ਬੇਦਿਲ ਹੋਣਾ। ਉਹ ਸੱਪ ਕਿਸੇ ਨੂੰ ਬਾਈਟ ਕਰਦਾ, ਲੋਕੀ ਵੇਖ ਕੇ ਮਾਰ ਕੇ ਰੱਖ ਦਿੰਦੇ ਆ, ਯਾਰ ਸਵੇਰੇ ਫਾਂਡਾ ਕਰਾ ਲਾਂਗੇ। ਲੋਕ ਪੰਜਾਬ ਦੇ ਬਹੁਤ ਜ਼ਿਆਦਾ ਲਾਪਰਵਾਹ ਵਾ। ਹਜ਼ਾਰਾਂ ਲੋਕ, ਹਜ਼ਾਰ ਨਹੀਂ, 5-7 ਹਜ਼ਾਰ ਵੀਡੀਓ ਨੈੱਟ ਤੇ ਆ, ਹਰ ਇੱਕ ਵੀਡੀਓ 'ਚ ਲੋਕਾਂ ਨੂੰ ਡਰਾਇਆ ਨਹੀਂ। ਮੈਂ ਤਾਂ ਇੱਥੋਂ ਤੱਕ ਵੀ ਨਹੀਂ ਆਂਹਦਾ ਵੀ ਸੱਪ ਲੜੇ ਤੇ ਮੇਰੇ ਤੋਂ ਆਓ। ਮੈਂ ਕੱਲ੍ਹ ਇੱਕ ਬੰਦਾ ਬਚਾਇਆ ਸੱਪ ਲੜੇ ਵਾਲਾ। ਯਾਰ ਮੈਂ ਕਿਹੜਾ ਬਚਾਇਆ, ਰੱਬ ਨੇ ਬਚਾਇਆ। ਉਹਦੇ ਕਰਮ ਚੰਗੇ ਆ, ਉਹਨੂੰ ਲੜਿਆ ਬਿਨਾਂ ਜ਼ਹਿਰ ਵਾਲਾ। ਹੁਣ ਸੱਪ ਬਾਈਟ ਹੋ ਗਿਆ। ਸਾਡੇ ਏਰੀਏ 'ਚ ਸਿਰਫ ਇਹਦਾ ਇਲਾਜ ਜਿਹੜਾ ਹੋਣਾ ਵਾ ਅੰਮ੍ਰਿਤਸਰ। ਇਹ ਦੋ ਸੱਪ ਲੜਿਆਂ ਦੇ ਉੱਤੇ ਵੈਂਟੀਲੇਟਰ ਦੀ ਲੋੜ ਆ। ਤੇ ਜਾਂ ਇਹ ਸੱਪ ਲੜੇ ਤੇ ਤੁਸੀਂ 10-5 ਮਿੰਟ ਦੇ ਵਿੱਚ ਟੀਕਾ ਮਿਲ ਜੇ, ਇੰਨੀ ਫਾਸਟ ਤੁਹਾਨੂੰ ਮੈਡੀਕਲ ਹੈਲਪ ਨਹੀਂ ਮਿਲਣੀ। ਮੇਰੇ ਪੱਟੀ 'ਚ ਵੀ ਸੱਪ ਲੜੇ ਦਾ ਫੁੱਲ ਟ੍ਰੀਟਮੈਂਟ ਨਹੀਂ ਹੈਗਾ, ਤਰਨਤਾਰਨ 'ਚ ਵੀ ਨਹੀਂ ਹੈਗਾ। ਮੇਰੇ ਏਰੀਆ ਦੇ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਆ, ਮੰਨ ਲਓ ਤੁਸੀਂ ਤਰਨਤਾਰਨ ਇੱਥੇ ਸੱਪ ਲੜਿਆ, ਤੁਸੀਂ ਚਲੇ ਗਏ, ਉਹਨਾਂ ਤੁਹਾਨੂੰ ਐਡਮਿਟ ਕਰ ਲਿਆ, ਇਹਦਾ ਜ਼ਹਿਰ ਜਦੋਂ 2.5 ਘੰਟਿਆਂ ਬਾਅਦ ਉਹ ਚੜ੍ਹਦਾ, ਉਹਨਾਂ ਫੇਰ ਤੁਹਾਨੂੰ ਰੈਫਰ ਕਰਨਾ।
ਸਹੀ ਗੱਲ ਆ।
ਉਹਨਾਂ ਗਲੂਕੋਜ਼ ਲਾ ਕੇ ਤੁਹਾਨੂੰ ਫੇਰ ਰੈਫਰ ਕਰਨਾ। ਮੈਂ ਵੀਡੀਓ ਦੇ ਵਿੱਚ ਲੋਕਾਂ ਨੂੰ, ਆਪਣੇ ਜ਼ਿਲ੍ਹਿਆਂ ਦੇ ਨੂੰ ਇਹ ਸਮਝਾਉਣਾ ਕਿ ਸੱਪ ਲੜਿਆ, ਡਾਇਰੈਕਟ ਜਾਣਾ ਈ ਅੰਮ੍ਰਿਤਸਰ।
ਅੰਮ੍ਰਿਤਸਰ ਕਿੱਥੇ ਜੀ?
ਗੁਰੂ ਨਾਨਕ, ਗੁਰੂ ਰਾਮਦਾਸ, ਟ੍ਰੀਟਮੈਂਟ ਬਿਲਕੁਲ ਫ੍ਰੀ। ਤੇ ਜੇ ਚਾਰ ਪੈਸੇ ਕੋਲ ਹੈਗੇ ਆ ਤੇ ਫੇਰ ਲਾਗੇ ਬੰਨੇ ਕਿਸੇ ਨੂੰ ਪ੍ਰਾਈਵੇਟ ਵਿਖਾ ਲਓ। ਇਹ ਤਾਂ ਭਾਰ ਸਹਿਣ ਦੀ ਗੱਲ ਆ।
ਯਾਨੀ ਕਿ ਤਰਨਤਾਰਨ 'ਚ ਟ੍ਰੀਟਮੈਂਟ ਘੱਟ ਆ ਇਹਦਾ।
ਜਿਹੜਾ ਫਨੀ ਵਾਲਾ ਉਹ 40 ਮਿੰਟ ਦਾ ਟਾਈਮ ਦਿੰਦਾ, ਉਹ ਵੀ ਇਹਨੂੰ ਬਾਈਟ ਕਰਦਾ, ਸੋਜ ਪੈਂਦੀ, ਫੇਰ ਉਸ ਵੇਲੇ ਪੈਸਾ ਨਹੀਂ ਵੇਖਣਾ, ਫੇਰ ਉਹਨੂੰ ਪ੍ਰਾਈਵੇਟ ਹੀ ਦਾਖਲ ਕਰਾਉਣਾ। ਫੇਰ ਆਪ ਵੀ ਸੱਪ ਲੜੇ ਵਾਲੇ ਠੀਕ ਕੀਤੇ ਆ। ਸਭ ਤੋਂ ਪਹਿਲਾਂ ਵੀਡੀਓ ਦੇ ਵਿੱਚ ਇਹ ਗੱਲ ਲੋਕਾਂ ਨੂੰ ਕਹਿੰਦਾ ਵੀ ਮੇਰਾ ਸੱਪ ਲੜੇ ਦਾ ਇਲਾਜ ਕਰਨਾ ਕੋਈ ਮਕਸਦ ਨਹੀਂ। ਜੇ ਬਿਨਾਂ ਜ਼ਹਿਰ ਵਾਲਾ ਵੀ ਜਿੱਦਾਂ ਤੁਸੀਂ ਬੈਠੇ ਜੇ, ਏਦਾਂ ਠੀਕ ਕਰਕੇ ਵੀ ਕੈਮਰੇ ਦੇ ਸਾਹਮਣੇ ਕਿਹਾ, "ਓ ਤੇਰੇ ਕਰਮ ਚੰਗੇ ਆ, ਤੈਨੂੰ ਲੜਿਆ ਬਿਨਾਂ ਜ਼ਹਿਰ ਵਾਲਾ।" ਲੋਕੀ ਦੇ ਕੇ ਕੁਛ ਨਹੀਂ ਜਾਂਦੇ। ਤੇ ਡਰਾਈਏ ਵੀ ਦਵਾਈ 20,000 ਵਾਲੀ ਲਾਈਏ, 30 ਵਾਲੀ ਲਾਈਏ ਕਿ 40 ਵਾਲੀ ਲਾਈਏ। ਕਦੀ ਪੀਜ਼ੇ ਦੇ ਸ਼ੋਰੂਮ ਤੇ ਗਏ ਜੇ?
ਜੀ।
ਉਹ ਫਿਰ ਮੀਨੂ ਕਾਰਡ ਰੱਖਦੇ ਆ ਨਾ, ਆਹ 150 ਵਾਲਾ, 250 ਵਾਲਾ, 400 ਵਾਲਾ, ਵੀ ਆਹ ਸੱਪ ਲੜਿਆ ਤੇ ਤੈਨੂੰ 20,000 ਦੀ ਦਵਾਈ ਲਾਵਾਂਗੇ, ਆਹ 30 ਦੀ ਲਾਵਾਂਗੇ ਤਾਂ 40 ਦੀ ਲਾਵਾਂਗੇ। ਜੇ ਫਾਂਡੇ ਦੇ ਨਾਲ ਸੱਪ ਦਾ ਜ਼ਹਿਰ ਕੱਢਿਆ ਜਾਂਦਾ ਤੇ ਫੇਰ ਮੈਨੂੰ ਡਿਸਕਵਰੀ ਵਾਲੇ ਪੰਜਾਬ 'ਚ ਛੱਡਦੇ?
ਨਹੀਂ ਜੀ, ਬਿਲਕੁਲ।
ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ, ਉਹ ਆਪਣੇ ਜਿਹੜੇ ਉੱਥੋਂ ਦੇ ਸਨੇਕ ਰੈਸਕਿਊ ਆ, ਉਹਨਾਂ ਨਾਲ ਟੀਮ, ਮੈਡੀਕਲ, ਹਰ ਇੱਕ ਚੀਜ਼ ਦਿੰਦੇ ਹੋਏ, ਇੱਕ ਇੱਕ ਮਣਕਾ ਨਾ ਦੇ ਦਿੰਦੇ ਉਹਨਾਂ ਨੂੰ?
ਬਿਲਕੁਲ, ਬਿਲਕੁਲ।
ਇਸ ਕਰਕੇ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ।
ਹੁਣ ਤੁਸੀਂ ਇੰਨੀ ਨੌਲੇਜ ਰੱਖਦੇ ਜੀ, ਕਿੰਨਾ ਲੋਕਾਂ ਦਾ ਭਲਾ ਕਰਦੇ, ਆਪਣੇ ਏਰੀਏ ਦਾ ਬਹੁਤ ਭਲਾ ਕਰਦੇ ਜੀ। ਜਿੱਥੇ ਵੀ ਸੱਪ ਨਿਕਲਦਾ ਵਾ ਜਾਂ ਲੋਕਾਂ ਦੇ ਘਰਾਂ 'ਚ ਜ਼ਹਿਰੀਲਾ ਜਾਂ ਨਹੀਂ ਜ਼ਹਿਰੀਲਾ, ਉਹਨਾਂ ਨੂੰ ਤੇ ਪਤਾ ਨਹੀਂ, ਉਹ ਤੁਹਾਨੂੰ ਸੱਪ ਰੈਸਕਿਊ ਕਰਾਉਂਦੇ ਨੇ। ਸੋ ਪੱਟੀ ਏਰੀਏ ਦੇ ਵਿੱਚ ਤੁਹਾਨੂੰ ਲੋਕਾਂ ਵੱਲੋਂ ਮਦਦ ਤੇ ਬਹੁਤ ਮਿਲਦੀ ਹੋਵੇਗੀ।
ਕੈਮਰੇ ਦੇ ਸਾਹਮਣੇ ਬੋਲਦਾ?
ਬੋਲੋ ਜੀ, ਬੋਲੋ, ਬੋਲੋ।
ਨਹੀਂ, ਜੋ ਸੱਚ ਆ ਫਿਰ ਉਹ ਬੋਲ ਦਿੰਦੇ ਆ, ਇਹਦੇ ਚ ਕਿਹੜੀ ਗੱਲ ਆ?
ਜੋ ਸੱਚ ਹੈ ਜੀ।
ਮੈਂ ਤਿੰਨ ਮੋਟਰਸਾਈਕਲ ਖੋਹ ਲਏ।
ਸੱਪ ਰੈਸਕਿਊ ਕਰਦਿਆਂ?
ਹਾਂਜੀ, ਪਹਿਲਾ ਦੁੱਬਲੀ, ਦੂਜਾ ਕਚਹਿਰੀਆਂ ਤੇ ਤੀਜਾ ਹੁਣ ਝਬਾਲ ਰੋਡ ਤੇ। ਐਰਕਾਂ ਤੇ ਸੱਪ ਫੜਨ ਲਈ ਸੱਦਿਆ ਸੀ ਝੋਰਾ। ਉਹਨਾਂ ਜਾਂਦਿਆਂ ਮੋਟਰਸਾਈਕਲ ਖੋਹ ਲਿਆ, ਰੇਤ ਅੱਖਾਂ ਦੇ ਵਿੱਚ ਪਾਈ ਤੇ ਲੂਣ ਪਾਇਆ। ਮਾੜੀ ਤੇ ਸਾਰਾ ਸ਼ਹਿਰ ਕਹਿੰਦਾ, "ਬਾਬਾ ਜੀ, ਤੁਹਾਡੇ ਨਾਲ ਹੋ ਗਈ।" ਖਲੋਂਦਾ ਕੋਈ ਨਹੀਂ ਨਾਲ।
ਯਾਰ, ਬੰਦਾ ਐਵੇਂ ਨਾ ਸਮਝਿਓ, ਨੰਬਰ ਮੈਂ ਸਕਰੀਨ ਤੇ ਦੇਊਂਗਾ, ਜ਼ਰੂਰ ਇੱਕ ਵਾਰ ਨਾ ਠੰਡੇ ਦਿਮਾਗ ਦੇ ਨਾਲ ਇਹ ਗੱਲ ਸੋਚਿਓ ਕਿ ਡਾਕਟਰਾਂ ਤੋਂ ਵੀ ਪਰੇ ਨੌਲੇਜ ਆ, ਡਾਕਟਰਾਂ ਤੋਂ ਪਰੇ ਵੀ ਇਲਾਜ ਆ। ਤੇ ਸਭ ਤੋਂ ਵੱਡੀ ਤੇ ਕਿ ਤੁਹਾਨੂੰ ਫੋਨ ਤੇ ਸਲਾਹ ਚੰਗੀ ਮਿਲ ਜੂਗੀ, ਕਿਸੇ ਮਣਕੇ ਦੇ ਚੱਕਰਾਂ 'ਚ ਨਾ ਪਿਓ, ਐਵੇਂ ਨੁਕਸਾਨ ਨਾ ਕਰਾਇਓ। ਸਲਾਹ ਚੰਗੀ ਮਿਲ ਜੂਗੀ, ਸਲਾਹ ਦਾ ਕੋਈ ਪੈਸਾ ਨਹੀਂ। ਦੂਜੀ ਗੱਲ ਇਹ, ਸਕਿਨ ਪ੍ਰੋਬਲਮ ਕਿਸੇ ਨੂੰ ਵੀ ਹੋਵੇ ਤੇ ਕੋਈ ਇਹ ਗੱਦੀ ਨਹੀਂ ਲਾਉਂਦੇ ਵੀ ਲੋਕੀ ਹਾਜ਼ਰੀਆਂ ਭਰਨ, ਚੌਂਕੀਆਂ ਭਰਨ, ਕੋਈ ਇਹੋ ਜਿਹਾ ਪਾਖੰਡਵਾਦ ਨਹੀਂ ਹੈਗਾ। ਇੱਕੋ ਸਲਾਹ ਦਿੰਦੇ ਕਿ ਸੱਪ ਲੜਿਆ ਤੇ ਭਾਈ ਡਾਕਟਰ ਕੋਲ ਜਾ, ਇਹ ਵੀ ਨਹੀਂ ਕਹਿੰਦੇ ਕਿ ਮੇਰੇ ਕੋਲ ਆ ਜਾਓ ਦਵਾ ਦਵ। ਹਾਂਜੀ।
ਮੈਂ ਕਿਸੇ ਸ਼ਹਿਰ 'ਚ ਮੈਂ ਖਾਣਾ ਨਹੀਂ ਕਿਸੇ ਦਾ। ਮੈਂ ਅੱਜ ਤੱਕ ਆਪਣੇ ਸ਼ਹਿਰ 'ਚ ਉਗਰਾਹੀ ਨਹੀਂ ਕੀਤੀ ਮੇਲੇ ਦੀ।
ਅੱਛਾ ਜੀ।
ਹਾਲਾਂਕਿ ਮੇਰੀ ਬਣਦੀ ਹੈ ਜੇ ਮੈਂ ਸਾਰੇ ਸ਼ਹਿਰ ਦਾ ਭਲਾ ਕਰਦਾ, ਮੇਰੀ ਤੇ ਦੀਵਾਲੀ ਦੁਸ਼ਹਿਰਾ ਵੀ ਬਣਦਾ।
ਬਣਦਾ ਜੀ, ਬਣਦਾ।
ਕੋਈ ਬਾਂਹ ਖੜ੍ਹੀ ਕਰਕੇ ਸ਼ਹਿਰ 'ਚ ਕਮੈਂਟਾਂ ਦੇ ਵਿੱਚ ਬੰਦਾ ਕਹਿ ਦੇ ਕਿ ਮੈਂ ਅੱਜ ਤੱਕ ਸ਼ਹਿਰ 'ਚ ਉਗਰਾਹੀ ਕੀਤੀ ਆ, ਮੈਂ ਉਸ ਚੀਜ਼ ਦਾ ਗੁਨਾਹਗਾਰ। ਮੇਰੀ ਅੱਖ ਦੀ ਪੁਤਲੀ 'ਚ ਸੱਪ ਲੜਿਆ, ਲੋਕ ਮੇਰੇ ਮਗਰ ਨਹੀਂ ਖਲੋਏ। ਮੈਂ ਕਿਹਾ ਕੋਈ ਗੱਲ ਨਹੀਂ, ਸ਼ਹਿਰ ਦੀ ਹੈਲਪ ਕਰਨੀ ਆ ਯਾਰ, ਫੇਰ ਕਿਹੜੀ ਗੱਲ ਹੋ ਗਈ। ਮੇਰੇ ਤਿੰਨ ਮੋਟਰਸਾਈਕਲ ਖੋਹੇ ਗਏ, ਮੇਰੇ ਲਈ ਨਹੀਂ ਖਲੋਤੇ। ਮੈਂ ਫੇਰ ਨਹੀਂ ਮਨ 'ਚ ਲਿਆਂਦੀ, ਮੈਂ ਕਿਹਾ ਕੋਈ ਗੱਲ ਨਹੀਂ, ਸ਼ਹਿਰ ਦੀ ਹੈਲਪ ਕਰਨੀ ਆ। ਮੇਰੇ ਮੰਦਰ ਦੀ ਛੱਤ ਡਿੱਗੀ, ਮੇਰੇ ਲਈ ਕੋਈ ਨਹੀਂ ਖਲੋਤਾ। ਮੈਂ ਹੁਣ ਆਪਣੇ ਸ਼ਹਿਰ ਦੀ ਹੈਲਪ ਨਹੀਂ ਕਰਦਾ। ਬਸ ਸਿੱਧੀ ਪੱਧਰੀ ਗੱਲ ਆ, ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਮਾੜਾ ਲੱਗਦਾ, ਆਪਾਂ ਨੂੰ ਕੋਈ ਮਤਲਬ ਨਹੀਂ। ਆਪਣੇ ਕੋਲ ਸ਼ਹਿਰ ਵਾਲਿਆਂ ਦੀ ਹੈਲਪ ਨਹੀਂ ਹੋਣੀ। ਆਪਾਂ 22 ਸਾਲ ਆਪਣੇ ਸ਼ਹਿਰ ਨੂੰ, ਆਪਣੇ ਜ਼ਿਲ੍ਹੇ ਨੂੰ ਦਿੱਤੇ। ਮੈਨੂੰ ਵੀ ਦੱਸੇ ਨਾ ਮੇਰਾ ਜ਼ਿਲ੍ਹਾ ਵੀ ਮੇਰੇ ਲਈ 22 ਸਾਲਾਂ 'ਚ ਕਿਸੇ ਨੇ ਕੀ ਕੀਤਾ। ਕੈਮਰੇ ਦੇ ਸਾਹਮਣੇ ਆ, ਜੇ ਕਿਸੇ ਨੇ ਕੋਈ ਕੀਤਾ ਤੇ ਮੈਨੂੰ ਦੱਸ ਦੇ ਵੀ ਮੈਂ ਭਾਜੀ 22 ਸਾਲਾਂ ਲਈ ਤੁਹਾਡੇ ਲਈ ਆਹ ਕੀਤਾ, ਮੈਨੂੰ ਦੱਸ ਦੇ, ਮੈਂ ਉਹ ਵੀ ਮੰਨਣ ਨੂੰ ਤਿਆਰ ਹਾਂ। ਜੇ ਕਿਸੇ ਨੇ ਕੋਈ ਕੀਤਾ ਹੋਊ ਤਾਂ ਕੋਈ ਦੱਸੂਗਾ। ਮੇਰੇ ਪੰਜ ਸੱਤ ਸੱਜਣ ਆ ਪੱਟੀ 'ਚ, ਉਹ ਅੱਜ ਵੀ ਮੈਨੂੰ ਕਹਿੰਦੇ, "ਬਾਬਾ ਜੀ, ਕਮਰਾ ਤੁਹਾਡਾ ਤਿਆਰ ਕਰਾ ਦਿੰਦੇ ਆਂ।" ਯਾਰ, ਜੇ ਕਿਸੇ ਨੇ ਬਾਂਹ ਦੇ ਤੀ, ਮੈਂ ਉਹਨਾਂ ਦੀ ਬਾਂਹ ਖਾ ਲਾਂ?
ਨਹੀਂ ਚੱਲਦੇ, ਨਹੀਂ ਚੱਲਦੇ, ਬਿਲਕੁਲ।
ਹੁਣ ਸੱਪ ਫੜਨ ਲਈ ਜੋਗੀ ਬੀਨ ਖੜਦਾ। ਤੁਸੀਂ ਕਿਹਾ ਸੱਪ ਨਿਕਲਿਆ, ਤੁਹਾਡੇ ਨਾਲ ਜੋਗੀ ਨੇ ਪੈਸੇ ਟੁੱਕ ਲਏ 2000, ਸੱਪ ਨਹੀਂ ਲੱਭਾ ਨੇ 2000 ਲੈ ਲਿਆ। ਤੁਸੀਂ ਕਹਿਣਾ ਬੀਨ ਵਜਾ, ਬੀਨ ਦੀ ਕੜਾਹੀ ਬਜ਼ਾਰੀ ਵੱਖਰੀ। 7 ਮੀਟਰ ਕੱਪੜਾ, 5.25 ਕਿਲੋ ਆਟਾ, 1.25 ਕਿਲੋ ਖੰਡ, ਕਿਲੋ ਘਿਓ ਤੇ ਪੈਰੀਂ ਜੋੜਾ, ਸੱਤ ਅੱਠ ਚੀਜ਼ਾਂ ਮੰਗ ਲਈਆਂ। ਬੱਚੇ ਤੁਹਾਡੇ ਛੋਟੇ ਆ, ਫਸੀ ਨੂੰ ਕੁਛ ਨਾ ਲਿਆ ਕੇ ਦਿਓ, ਕਿਲੋ ਘਿਓ ਲਿਆ ਦਿਓ। 600 ਰੁਪਏ ਦਾ ਘਿਓ ਆ। 30 ਦਿਨ ਨਾਥ ਗਿਆ, 30 ਕਿਲੋ ਘਿਓ ਇਕੱਠਾ ਕਰ ਲਿਆ, 600 ਨਾਲ 30 ਨੂੰ ਜਮ੍ਹਾਂ ਕਰੋ, 18,000 ਰੁਪਇਆ ਬਣਦਾ। ਜਿਸ ਬੰਦੇ ਨੂੰ ਬੀਨ 18,000 ਦੇਣ ਡਈ ਆ, ਤੁਹਾਨੂੰ ਕਿੱਦਾਂ ਸਿੱਧੇ ਰਾਹ ਪਾ।
ਵਾਹ ਜੀ ਵਾਹ, ਆਹ ਜਿਹੜੀਆਂ ਗੱਲਾਂ ਆਪਾਂ ਅਜੇ ਤੱਕ ਨਾ ਸੋਚੀਆਂ ਨਾ ਸਮਝੀਆਂ, ਡਰਦੇ ਰਹੇ ਵੀ ਪਤਾ ਨਹੀਂ ਜੋਗੀ ਕੀ, ਜੋਗੀ ਕੀ।
ਮੈਂ ਜਾਓ, ਮੈਨੂੰ ਕੋਈ ਟੈਨਸ਼ਨ ਨਹੀਂ, ਪਰ ਲਾਈਫ ਦੇ ਵਿੱਚ ਕਿਸੇ ਦੀ ਧੀ ਪੁੱਤ ਦੀ ਜਾਨ ਨਾਲ ਨਹੀਂ ਖੇਡਣਾ। ਹਾਂ। ਮੇਰਾ ਸਟਾਫ ਇਹ ਕੰਮ ਕਰਦਾ ਵਾ।
ਕਰਦਾ ਈ ਕਰਦਾ।
ਮੇਰੇ ਜੋਗੀ ਕਈ ਮਿੱਤਰ ਹੈਗੇ ਆ, ਇਹ ਕੰਮ ਕਰਦੇ ਆ। ਮੈਂ ਇਹ ਚਾਹੁੰਨਾ, ਤੁਸੀਂ ਪੈਸੇ ਲਈ ਲਓ, ਨਹੀਂ ਲੱਭਦਾ। ਹੁਣ ਤੁਸੀਂ ਕਹੋ ਸੱਪ ਵਾ, ਉਹ ਐਦਾਂ ਹੁੰਦੇ ਆ ਜੋਗੀ, ਐਸ ਤਰੀਕੇ ਨਾਲ ਉੱਤੋਂ ਦੀ ਝੁੱਲ ਪਾਉਂਦੇ ਆ ਇੱਕ। ਉਹਦਾ ਇੱਥੋਂ ਗਲਾ ਖੁੱਲ੍ਹਿਆ ਹੁੰਦਾ, ਦੋਵੇਂ ਬੰਨੇ ਐ ਪਿਆ ਹੁੰਦਾ ਐਸ ਤਰੀਕੇ ਨਾਲ। ਠੀਕ ਆ, ਕਾਫੀ ਲੰਬਾ ਪੈਣਾ। ਇਹਦੇ ਮਗਰ ਜੇਬੇ ਹੁੰਦੇ। ਉਹ ਤੁਸੀਂ ਕਹਿਣਾ ਫੜਦੇ, ਇੱਕ ਉਹਨੇ ਬੀਨ ਵਜਾਉਂਦੇ ਵਜਾਉਂਦੇ ਹੌਲੀ ਜਿਹੀ ਬਸ ਜਿੱਪ ਖੋਲ੍ਹ ਕੇ ਦੋ ਐ ਨੂੰ, ਦੋ ਐ ਨੂੰ, ਦੋ ਐ ਨੂੰ। ਮੈਨੂੰ ਇਹ ਕੰਮ ਨਹੀਂ ਚੰਗਾ ਲੱਗਦਾ। ਮੇਰਾ ਸਾਰਾ ਮਹਿਕਮਾ ਮੇਰੇ ਨਾਲ ਲੜਦਾ। ਯਾਰ ਲੜਦਾ ਤੇ ਲੜਦਾ ਰਹੇ। ਤੁਸੀਂ ਇੱਕ ਕੱਢਣ ਗਏ ਜੇ, ਸੱਤ ਤੁਸੀਂ ਆਪਦੇ ਕੱਢ ਆਉਂਦੇ ਜੇ। ਜਿਹੜਾ ਫੜਨ ਗਏ ਉਹ ਤੁਸੀਂ ਫੜਦੇ ਨਹੀਂ। ਲੋਕੀ ਕਹਿੰਦੇ ਆ ਸੱਪ ਲੈ ਗਿਆ, ਸਾਡੇ ਬੱਚੇ ਸੇਵ ਕਰ ਗਿਆ। ਉਹ ਤੇ ਪਤੰਦਰੋ ਆਪਣੇ ਛੱਡ ਕੇ ਕੱਢਦਾ। ਕਰੋ ਚੈੱਕ ਲੀੜੇ ਸਾਰੇ ਜੋਗੀਆਂ ਦੇ, ਸਭ ਤੋਂ ਪਹਿਲੋਂ ਮੇਰੇ ਕਰੋ। ਮਿਰਚਾਂ ਉਹਨੂੰ ਲੱਗਣੀਆਂ ਜਿਹੜਾ ਗਲਤ ਵਾ।
ਜਿਹੜਾ ਗਲਤ ਆ, ਜਿਹੜਾ ਗਲਤ ਆ।
ਜੇ ਮੈਂ ਗਲਤ ਆ ਤੇ ਮਿਰਚਾਂ ਮੈਨੂੰ ਵੀ ਲੱਗਣੀਆਂ ਨੇ। ਤੇ ਮੈਂ ਤੇ ਆਹਨਾ ਮੇਰੇ ਕਰੋ ਚੈੱਕ।
ਕਰੋ ਚੈੱਕ।
ਮੇਰੇ ਆਹ ਲੰਗੋਟ ਕਰੋ, ਮੇਰੇ ਲੀੜੇ ਕਰੋ, ਮੇਰੀ ਕਿੱਟ ਕਰੋ, ਮੈਂ ਤੇ ਬੀਨ ਕੱਢਦਾ ਈ ਨਹੀਂ। ਮੇਰਾ ਸਾਰਾ ਸਮਾਨ ਚੈੱਕ ਕਰੋ, ਮੈਂ ਕਿੱਦਣ ਕਿਹਾ ਮੇਰਾ ਨਾ ਕਰੋ?
ਇਹ ਫਿਰ ਕਿਉਂ ਰੱਖਦੇ ਆ ਜੀ ਜੋਗੀ ਇਹ ਬੀਨ? ਮਤਲਬ ਕਿ ਵੈਸੇ ਪੁਰਾਤਨ ਕੋਈ ਹੈ ਇਹਦਾ ਇਤਿਹਾਸ ਕੋਈ ਰੱਖਣ ਦਾ ਕੋਈ ਕਾਰਨ?
ਜੈ ਗੁਰੂ ਗੋਰਖਨਾਥ, ਜੈ ਗੋਗਾ ਜ਼ਾਹਿਰ ਪੀਰ। ਇਹ ਤੇ ਰੱਬ ਦੇ ਰੂਪ ਆ। ਇਹ ਤਾਂ ਬੀਨ, ਇਹਨਾਂ ਦੇ ਹੱਥਾਂ 'ਚ ਬੀਨ ਵੱਜਦੀ ਥੋੜ੍ਹੀ ਸੀ। ਇਹਨਾਂ ਦੇ ਹੱਥਾਂ ਦੇ ਵਿੱਚ ਤੇ ਬੀਨ ਫਿਰ ਇੱਕ ਕਰਮਾਂ ਭਾਗਾਂ ਵਾਲੀ ਚੀਜ਼ ਸੀ। ਇਹਨਾਂ ਨੂੰ ਸੱਪ ਨੂੰ ਬੁਲਾਉਣ ਲਈ ਕੋਈ ਬੀਨ ਥੋੜ੍ਹੀ ਵਜਾਉਣੀ ਪੈਂਦੀ ਸੀ। ਇਹ ਤਾਂ ਬਸ ਆਪਣੀ ਸੁਰਤੀ ਲਾਉਣ, ਦਸਵੇਂ ਦਵਾਰ ਤੱਕ ਮਹਾਂਪੁਰਸ਼ਾਂ ਦੀਆਂ, ਸਾਧੂ ਸੰਤਾਂ ਦੀਆਂ ਸੁਰਤੀਆਂ ਗਈਆਂ ਹੋਈਆਂ, ਉਹ ਚੀਜ਼ਾਂ ਆ ਜਾਂਦੀਆਂ ਆਪੇ ਈ।
ਇਹ ਪਖੰਡਵਾਦ ਈ ਹੈ ਜੀ ਫਿਰ।
ਦੇਖ ਜੀ, ਅੱਜ ਦਾ ਜਿਹੜਾ ਜੋਗੀ ਆ, ਉਹ ਤਾਂ ਪਖੰਡ ਕਰਦਾ ਜੀ ਬੀਨ ਨਾਲ। ਜੀ। ਬੀਨ ਨਾਲ ਸੱਪ ਦਾ ਕੋਈ ਕਨੈਕਟ ਨਹੀਂ। ਇੱਕ ਵੀਡੀਓ ਪਾਵਾਂਗਾ, ਫਨੀਅਰ ਸੱਪ ਇੰਨਾ ਉੱਚਾ ਹੋਇਆ ਜ਼ਮੀਨ ਤੋਂ ਇੰਨਾ, ਲੋਕੀ ਕਹਿੰਦੇ ਫਨੀਅਰ ਨੂੰ ਡੰਡਾ ਨਹੀਂ ਲੱਗਾ, ਐਂ ਡੰਡਾ ਵੀ ਲਾ ਕੇ ਵਿਖਾਇਆ। ਤੁਸੀਂ ਸ਼ਾਟ ਚਲਾਓ ਨਾਲ, ਜ਼ਬਾਨ ਦੇ ਨਾਲ ਟੱਚ ਕਰਕੇ ਲੋਕਾਂ ਨੂੰ ਦੱਸਿਆ ਵੀ ਇਹ ਸੱਪ ਜ਼ਹਿਰ ਵਾਲਾ ਨਹੀਂ ਜੇ। ਲੋਕਾਂ ਨੂੰ ਮਣਕੇ ਬਾਰੇ ਸਮਝਾਇਆ, ਫਾਂਡੇ ਬਾਰੇ ਸਮਝਾਇਆ। ਮੈਨੂੰ ਇੱਕ ਬੰਦਾ ਇਹੋ ਜਿਹਾ ਦੱਸੋ ਜਿਹੜਾ ਆਪਣੀ ਦੁਕਾਨਦਾਰੀ ਖਰਾਬ ਕਰਦਾ। ਚਲੋ, ਮੇਰਾ ਸ਼ਹਿਰ ਕਹਿੰਦਾ ਬਾਬਾ ਤੂੰ ਸੇਵਾ ਨਹੀਂ ਕਰਦਾ, ਚਲੋ ਮੈਂ ਸ਼ਹਿਰ ਤੇ ਹੀ ਮੰਨ ਲੈਨਾ, ਮੈਂ ਪੰਜਾਬ ਦੇ ਲੋਕਾਂ ਦੀ ਮੰਨ ਲਈ, ਮੇਰੀ ਸੇਵਾ ਨਹੀਂ, ਮੇਰੀ ਦੁਕਾਨਦਾਰੀ ਆ। ਪਰ ਮੈਨੂੰ ਇਹ ਦੱਸੋ, ਇੱਕ ਬੰਦਾ ਦੱਸੋ ਜਿਹੜਾ ਆਪਣੀ ਦੁਕਾਨਦਾਰੀ ਖਰਾਬ ਕਰਦਾ।
ਨਹੀਂ ਕਰਦਾ ਜੀ।
ਲੋਕਾਂ ਨੂੰ ਪਤਾ ਸੂਟ ਦਾ ਰੰਗ ਲੱਥਣਾ, ਲੋਕੀ ਫੇਰ ਚੰਗਾ ਕਹਿ ਕੇ ਵੇਚਦੇ ਆ। ਲੋਕਾਂ ਨੂੰ ਪਤਾ ਬੂਟ ਜਿਹੜੇ ਆ 2 ਮਹੀਨੇ ਨਹੀਂ ਚੱਲਣੇ, ਲੋਕੀ ਫੇਰ ਬ੍ਰਾਂਡਡ ਕਹਿ ਕੇ ਵੇਚਦੇ ਆ। ਲੋਕਾਂ ਨੂੰ ਪਤਾ ਵੀ ਆਹ ਫੋਨ ਹੈਂਗ ਹੋਣਾ, ਲੋਕੀ ਫੇਰ ਉਹਦੀਆਂ ਸਿਫਤਾਂ ਕਰਕੇ ਵੇਚਦੇ ਆ। ਲੋਕਾਂ ਨੂੰ ਪਤਾ ਵੀ ਇਹ ਬਾਈਕ ਜਹਾਨੋਂ ਧੱਕੀ ਆ, ਇਹ 6 ਮਹੀਨੇ ਚ ਖਿੱਲਰ ਦੇਣੀ, ਇਹਦਾ ਸਪੇਅਰ ਪਾਰਟ ਨਹੀਂ ਵੇਚਣਾ। ਲੋਕੀ ਪੰਪ ਦੇ ਦੇ ਕੇ ਉਹਨੂੰ ਵਧੀਆ ਕਹਿ ਕੇ ਵੇਚਦੇ ਆ। ਮੈਂ ਨਾ ਸੱਪ ਲੜੇ ਤੇ ਮੇਰੇ ਕੋਲ ਨਹੀਂ ਆਉਣਾ। ਹਾਂ, ਤੇ ਜੇ ਮੇਰੇ ਪ੍ਰੈਕਟੀਕਲ ਦੇ ਨਾਲ ਹੀ ਨਹੀਂ ਤੁਹਾਨੂੰ ਸਮਝ ਲੱਗੀ, ਤੁਸੀਂ ਉਹਨਾਂ ਤੇ ਯਕੀਨ ਕਰਦੇ ਯਾਰ ਜਿਨ੍ਹਾਂ ਨੂੰ ਸੱਪਾਂ ਦੇ ਇੱਲ ਕੁੱਕੜ ਦੀ। ਜਿਹੜਾ ਬੰਦਾ ਕਹਿੰਦਾ ਸੱਪ ਲੜੇ ਤੇ ਮੇਰੀ ਦਵਾਈ ਕੰਮ ਕਰਦੀ ਆ, ਮੇਰੇ ਤੋਂ ਬੰਦਾ ਲਿਆਓ, ਮੈਂ ਉਹਨੂੰ ਬਚਾਉਣਾ।
ਭਾਜੀ, ਉਹ ਪਿੰਡ ਇਕੱਠਾ ਹੋ ਕੇ ਉਹਦੇ ਕੋਲ ਜਾਏ, ਉਹਨੂੰ ਕਹੇ ਵੀ ਤੇਰੀ ਦਵਾਈ ਕੰਮ ਕਰਦੀ ਆ, ਸੱਪ ਲੜੇ ਦੇ ਮਰੀਜ਼ ਲੈ ਕੇ ਉਹਨਾਂ ਨੂੰ ਟਾਈਮ ਲੱਗਣਾ। ਤੇਰੇ ਕੋਲ ਦਵਾਈ ਹੈਗੀ ਆ, ਸਾਡੇ ਘਰ ਸੱਪ ਨਿਕਲਿਆ, ਉਹਨੂੰ ਫੜ ਕੇ ਦੱਸ। ਉਹਦੀ ਤੇ ਦਵਾਈ ਬੈਗ 'ਚ, ਉਹਨੇ ਤੇ ਆਪਣੀ ਅੱਧੇ ਮਿੰਟ ਚ ਲਾ ਲੈਣੀ ਆ। ਬਿਲਕੁਲ। ਇਹ ਨਹੀਂ ਗੱਲ ਕਿ ਜੇ ਕਿਸੇ ਦਾ ਧੀ ਪੁੱਤ ਢਿੱਲਾ ਤੇ ਉਹਨੂੰ ਆਪਾਂ ਫੂਕਾਂ ਨਾਲ ਠੀਕ ਕਰਨਾ, ਤੇ ਜੇ ਬਾਬਾ ਜੀ ਆਪ ਢਿੱਲੇ ਆ ਤੇ ਆਪ ਹਸਪੀਟਲ ਜਾਣਾ। ਠੀਕ ਆ।
ਦੇਖ ਸਕਦੇ ਜੀ ਕਿੰਨਾ ਅੱਜ ਸਮਾਜ ਦੇ ਵਿੱਚ ਪਖੰਡਵਾਦ ਚੱਲ ਗਿਆ ਜੀ। ਮਣਕੇ, ਧਾਗੇ, ਤਵੀਤ ਤੇ ਕਈ ਫਾਂਡੇ, ਫੋਨਾਂ ਤੇ ਫਾਂਡੇ ਚੱਲਦੇ ਆ। ਤੇ ਸੋ ਇਹਨਾਂ ਦਾ ਜਿਹੜਾ ਵਾ ਕਹਿਣਾ ਵਾ ਕਿ ਇਹੋ ਜਿਹਾ ਮੇਰੇ ਕੋਲ ਕੋਈ ਪਖੰਡਵਾਦ ਹੈ ਨਹੀਂ, ਨਾ ਫਾਂਡੇ ਨਾਲ ਕਿਸੇ ਦੀ ਜਾਨ ਬਚਦੀ ਸੱਪ ਲੜੇ ਤੋਂ, ਨਾ ਕੋਈ ਮਣਕੇ ਦੇ ਨਾਲ। ਮਣਕੇ ਬਾਰੇ ਵੀ ਤੁਹਾਨੂੰ ਦੱਸ ਦਿੱਤਾ ਕੀ ਸ਼ੈ ਆ। ਸੱਪ ਲੜੇ ਤੋਂ ਡਾਕਟਰੀ ਇਲਾਜ ਕਰੋ, ਠੀਕ ਹੈ ਜੀ, ਤੇ ਐਵੇਂ ਵਹਿਮਾਂ ਭਰਮਾਂ ਦੇ ਵਿੱਚ ਆਪਣੀ ਜਾਨ ਨਾ ਗਵਾਓ ਜੀ।